ਪਰਮ ਸਤਿਕਾਰਯੋਗ Guru ਰੂਪ Guru ਜੀ ਦੀ ਸਾਜੀ ਤੇ ਨਿਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਸੰਗਤਾਂ ਨੂੰ ਵਧਾਈਆਂ, ਕਿਉਂਕਿ ਕਲਯੁਗ ਦੇ ਵਿੱਚ ਵਿਕਾਰਾਂ ਦੀਆਂ ਤੱਤੀਆਂ ਹਵਾਵਾਂ ਚੱਲ ਰਹੀਆਂ। Guru ਨਾਨਕ ਸੱਚੇ ਪਾਤਸ਼ਾਹ ਆਪ ਆਪਣੀ ਸੰਗਤ ਤੇ ਕਿਰਪਾ ਕਰਕੇ ਆਪਣੀ ਗੋਦ ਵਿੱਚ ਬਿਠਾ ਕੇ ਤੇ ਸੰਗਤ ਦੇ ਦਰਸ਼ਨ ਜਿਹੜੇ ਆ ਉਹ ਹੋ ਜਾਂਦੇ ਆ। ਇਹ ਇੱਕ ਐਸਾ ਦਰ ਹੈ ਜਿੱਥੇ ਆਨੰਦ, ਖੁਸ਼ੀ ਤੇ ਖੇੜੇ ਮਿਲਦੇ ਆ। ਜੋ ਪਰਮੇਸ਼ਰ ਵੱਲ ਨੂੰ ਮੂੰਹ ਕਰ ਲੈਂਦਾ, ਸਾਰਾ ਸੰਸਾਰ ਹੀ ਉਹਦਾ ਹੋ ਜਾਂਦਾ। ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਸੋ ਸਾਡੀ ਹਰ ਇੱਕ ਦੀ Guru ਨਾਨਕ ਨਾਮ ਲੇਵਾ ਸੰਗਤਾਂ ਦੀ ਆਸਥਾ Guru ਸਾਹਿਬਾਨ ਤੇ ਹੁੰਦੀ ਆ। ਸੋ ਦਾਸ ਨੇ ਵੀ ਬਚਪਨ ਦੇ ਵਿੱਚ Guru ਨਾਨਕ ਸੱਚੇ ਪਾਤਸ਼ਾਹ ਦੀਆਂ ਸਾਖੀਆਂ ਸੁਣੀਆਂ ਤੇ ਮਨ ਦੇ ਵਿੱਚ ਚਾਅ ਹੋਇਆ ਭਈ ਜਿੱਥੇ ਜਿੱਥੇ ਮਹਾਰਾਜ ਗਏ ਆ ਉਹਨਾਂ ਦੇ ਦਰਸ਼ਨ ਕੀਤੇ ਜਾਣ। ਸੋ ਇੰਡੀਆ ਦੇ ਵਿੱਚ ਸਮਾਂ ਬਣਦਾ ਰਿਹਾ, ਕੰਧ ਸਾਹਿਬ ਗੁਰਦੁਆਰਾ ਬਟਾਲੇ ਵਿਖੇ, ਫਿਰ ਉੱਥੇ ਸੁਲਤਾਨਪੁਰ ਲੋਧੀ, ਅਚਲ ਸਾਹਿਬ, ਹੋਰ ਵੀ ਸਥਾਨ ਉਹ ਦਰਸ਼ਨ ਹੁੰਦੇ ਰਹੇ। ਪਰ ਮਨ ਦੇ ਵਿੱਚ ਨਾ ਇੱਕ ਤਾਂਘ ਤੇ ਇੱਕ ਤੜਫ ਉਹ ਨਹੀਂ ਸੀ ਮਿਟਦੀ ਅਜੇ। ਉਹ ਇਹ ਵੀ ਸੱਚੇ ਪਾਤਸ਼ਾਹ ਤੁਸੀਂ ਸਭ ਤੋਂ ਲੰਮਾ ਸਮਾਂ ਨਾ ਕਰਤਾਰਪੁਰ ਸਾਹਿਬ ਵਿਖੇ ਤੁਸੀਂ ਉੱਥੇ ਖੇਤੀਬਾੜੀ ਕੀਤੀ, ਸੰਗਤਾਂ ਨੂੰ ਉਪਦੇਸ਼ ਕੀਤਾ ਤੇ ਮਹਾਰਾਜ ਉਹ ਦਰਸ਼ਨ ਕਿਤੇ ਹੋ ਜਾਣ ਤੇ ਫੇਰ ਆ। ਸੋ ਕੀ ਕਰਨਾ, ਜਦੋਂ ਦਿਲ ਕਰਨਾ ਤੇ ਉੱਥੇ ਡੇਰੇ ਬਾਬੇ ਨਾਨਕ ਜਾਣਾ ਤੇ ਤੁਸੀਂ ਬੰਨ੍ਹ ਦੇ ਉੱਤੇ ਨਾ ਬੀ ਐਸ ਐਫ ਵਾਲਿਆਂ ਨੇ ਦੂਰਬੀਨ ਲਾਈ ਹੁੰਦੀ ਸੀ, ਤੋਂ ਦੋ ਦੋ ਮਿੰਟ ਦਰਸ਼ਨ ਕਰਾ ਦਿੰਦੇ ਸੀ। ਉਹਨਾਂ ਦਰਸ਼ਨ ਕਰਾਉਣੇ ਦੂਰੋਂ, ਦੋ ਕੁ ਮਿੰਟ ਸਮਾਂ ਦੇਣਾ, ਉਹ ਦੂਰਬੀਨ ਛੱਡਣ ਨੂੰ ਦਿਲ ਨਾ ਕਰਨਾ ਤੇ ਨਾਲ ਇੱਕ ਮਨ ਦੇ ਵਿੱਚ ਇੱਕ ਇੱਛਾ ਜਾਗਣੀ ਕਿ ਸੱਚੇ ਪਾਤਸ਼ਾਹ ਕੋਈ ਸਮਾਂ ਬਣ ਸਕਦਾ ਵੀ ਆਪ ਜੀ ਦੇ ਚਰਨਾਂ ਦੇ ਵਿੱਚ ਉਸ ਅਸਥਾਨ ਦੇ ਖੁੱਲ੍ਹੇ ਦਰਸ਼ਨ ਹੋਵਣ।
ਸੋ ਉਹ ਸਮਾਂ ਵੀ ਪਾਤਸ਼ਾਹ ਨੇ ਬਣਾ ਦਿੱਤਾ। ਇੱਕ ਤੇ ਉਹ ਵੇਖੋ ਲਾਂਘਾ ਖੁੱਲ੍ਹ ਗਿਆ ਤੇ ਫਿਰ ਸਮਾਂ ਵੀ ਪਰਮੇਸ਼ਰ ਨੇ ਆਪ ਹੀ ਬਣਾਉਣਾ ਸੀ। ਸੋ ਆਹ ਜਿਸ ਦਿਨ ਆਪਣੇ ਰੌਲਾ ਪਿਆ ਇੰਡੀਆ ਦੇ ਵਿੱਚ ਬਾਈ ਅਪ੍ਰੈਲ, ਜੰਮੂ ਦੇ ਵਿੱਚ ਜਿਹੜਾ ਰੌਲਾ ਪਿਆ, ਜੋ ਵੀ ਕਾਂਡ ਹੋਇਆ, ਸੋ ਉਦਣ ਇਹ ਪਾਤਸ਼ਾਹ ਨੇ ਕਿਰਪਾ ਕੀਤੀ ਕਿ ਉੱਥੇ ਜਾਣ ਦਾ ਮੌਕਾ ਮਿਲ ਗਿਆ ਕਰਤਾਰਪੁਰ ਸਾਹਿਬ ਵਿਖੇ। ਸੋ ਇੱਕੀ ਦੇ ਇੱਕੀ ਅਪ੍ਰੈਲ ਦੀ ਸ਼ਾਮ ਨੂੰ ਉੱਥੋਂ ਦੇ ਮੁੱਖ ਸੇਵਾਦਾਰ ਹੈੱਡ ਗ੍ਰੰਥੀ ਕਰਤਾਰਪੁਰ ਸਾਹਿਬ ਦੇ ਬਿਕਰਮ ਸਿੰਘ ਜੀ, ਬਿਕਰਮ ਸਿੰਘ ਹੋਣਾਂ ਦਾ ਦਾਸ ਨੂੰ ਫੋਨ ਆ ਗਿਆ। ਕਹਿੰਦੇ ਜੀ ਤੁਸੀਂ ਆ ਰਹੇ ਜੇ ਕੱਲ੍ਹ ਨੂੰ? ਮੈਂ ਕਿਹਾ ਜੀ ਬਿਲਕੁਲ, ਮਹਾਰਾਜ ਕਿਰਪਾ ਕਰੇ ਆ ਰਹੇ ਹਾਂ। ਸੋ ਉਹਨਾਂ ਕਿਹਾ ਵੀ ਆਇਓ ਬਹੁਤ ਚੰਗਾ, ਪਰ ਭਈ ਵਿਚਾਰ ਕਥਾ ਦੀ ਵੀ ਤੁਸੀਂ ਉੱਥੇ ਕਰਿਓ। ਸੋ ਮਨ ਹੋਰ ਖੁਸ਼ ਹੋ ਗਿਆ ਭਈ ਜਦੋਂ ਸੱਚੇ ਪਾਤਸ਼ਾਹ ਦੀ ਗੋਦ ਵਿੱਚ ਬਹਿ ਕੇ ਇਹ ਸਮਾਂ ਮਿਲ ਜਾਵੇ ਤੇ ਹੋਰ ਕੋਈ ਚੀਜ਼ ਰਹਿ ਨਹੀਂ ਜਾਂਦੀ। ਸੋ ਉੱਥੇ ਸਮਾਂ ਜਦੋਂ ਬਤੀਤ ਕੀਤਾ ਨਾ, ਕਥਾ ਦੀ ਵਿਚਾਰ ਤਿੰਨ ਵਜੇ ਹੋਈ ਆ, ਜੋ ਵੀ ਉੱਥੇ ਉੱਦਣ ਢਾਈ ਵਜੇ ਰੌਲਾ ਰੱਪਾ ਪਿਆ, ਤਿੰਨ ਵਜੇ ਕਥਾ ਦੀ ਵਿਚਾਰ ਹੋਈ। ਤੇ ਜਦੋਂ ਮਹਾਰਾਜ ਦੇ ਸਥਾਨ ਤੋਂ ਗੱਲ ਇਹ ਕਰ ਰਿਹਾ ਵੀ ਐਡਾ ਵੱਡਾ ਪਾਤਸ਼ਾਹ, ਏਡੀ ਵੱਡੀ ਕਿਰਪਾ ਉੱਥੋਂ ਵਰਸ ਰਹੀ ਆ, ਤੇ ਸਿੱਖ ਕਿਤੇ ਲਾਈਨ ਦੇ ਵਿੱਚ ਤੇ ਨਹੀਂ ਰਹਿ ਗਿਆ ਉਸ ਕਿਰਪਾ ਨੂੰ। ਕੀ ਕੀ ਕਹਾਣੀ, ਕੀ ਕਲਾ ਵਰਤ ਗਈ ਭਈ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਤੇ ਅਸੀਂ ਬਾਹਰ ਨਿਕਲੇ ਹਾਂ ਨਾ ਜਦੋਂ, ਤੇ ਪੰਜ ਛੇ ਉਹਨਾਂ ਦੇ ਪਾਕਿਸਤਾਨ ਦੇ ਤੀਹ ਪੈਂਤੀ ਸਾਲਾ ਉਹ ਨੌਜਵਾਨ ਮੁੰਡੇ ਕਾਲੀਆਂ ਦਾ ਯੂਨੀਫਾਰਮ ਪਾਈ, ਪੁਲਿਸ ਦੇ ਮੁਲਾਜ਼ਮ ਜਾਪਦੇ ਸੀ। ਵੇਖੋ ਉਹਨਾਂ ਦੀ ਡਿਊਟੀ ਆ ਵੀ ਹਰ ਇੱਕ ਨੂੰ ਪੁੱਛੋ ਵੀ ਤੁਹਾਡੀ ਸੇਵਾ ਪਾਣੀ ਸਹੀ ਹੋਇਆ, ਕੋਈ ਮੁਸ਼ਕਲ ਤਾਂ ਨਹੀਂ ਆਈ। ਇਸੇ ਤਰੀਕੇ ਦੇ ਨਾਲ ਉਹਨਾਂ ਨੇ ਮੈਨੂੰ ਹੱਥ ਮਾਰਿਆ ਵੀ ਇੱਕ ਸਾਈਡ ਤੇ ਆ ਜਾਓ। ਦਾਸ ਚਲੇ ਗਿਆ। ਉਹਨਾਂ ਆਖਿਆ ਜੀ ਫੋਟੋ ਕਰਨੀ, ਚਲੋ ਸੁਭਾਵਿਕ ਹੀ ਫੋਟੋ ਕਰਦੇ ਨੇ ਉਹ। ਉਹਨਾਂ ਨੇ ਇੱਕ ਵਚਨ ਕੀਤਾ, ਉਹਨਾਂ ਦਾ ਕੋਈ ਮੁਖੀ ਹੋਊਗਾ, ਉਹ ਉਹ 'ਚ ਅਹੁਦਾ ਹੋਊ ਉਹਦਾ, ਉਹ ਕਹਿੰਦਾ ਸਰਦਾਰ ਜੀ ਇੱਥੇ ਆਏ ਜੇ, ਸਾਡੇ ਵੱਲੋਂ ਕੋਈ ਸੇਵਾ ਦੀ ਫਰਕ, ਉਹ ਤੁਹਾਨੂੰ ਮੁਸ਼ਕਲ ਆਈ ਆ? ਵੇਖੋ ਦਾਸ ਦਾ ਉਸ ਟਾਈਮ ਤੇ ਇੱਕ ਨਾ ਮਜ਼ਾਕੀਆ ਮੂਡ ਬਣਿਆ ਸੀ। ਉਹ ਕਹਿੰਦੇ ਜੀ ਕੋਈ ਮੁਸ਼ਕਲ ਆਈ ਆ? ਤੇ ਦਾਸ ਨੇ ਕਿਹਾ ਤਾਂ ਜੀ ਆਈ ਆ। ਉਹ ਹੈਰਾਨ ਹੋ ਗਏ, ਅਸੀਂ ਪੁੱਛਣ ਕੀ ਡਏ ਆ ਵੀ ਕੋਈ ਮੁਸ਼ਕਲ ਨਹੀਂ, ਇਹ ਮੁਸ਼ਕਲ ਕਾਹਦੀ ਆ ਗਈ? ਆਂਹਦੇ ਜੀ ਕਾਹਦੀ ਮੁਸ਼ਕਲ ਆਈ? ਤੇ ਦਾਸ ਨੇ ਕਿਹਾ ਵੀ ਅੱਜ ਤੋਂ ਅਠੱਤਰ ਸਾਲ ਪਹਿਲੋਂ ਜਦੋਂ ਆਪਣੇ ਦੇਸ਼ ਦੀ ਵੰਡ ਹੋਈ ਆ ਨਾ, ਤੇ ਦਾਸ ਨੇ ਕਿਹਾ ਵੀ ਆਪਣੇ ਸਾਡੇ ਪਰਿਵਾਰ ਇੱਥੋਂ ਪਾਕਿਸਤਾਨੋਂ ਉੱਜੜ ਕੇ ਤੇ ਇੰਡੀਆ 'ਚ ਚਲੇ ਗਏ ਆ ਨਾ, ਤੇ ਦਾਸ ਨੇ ਕਿਹਾ ਜੀ, ਸਰੀਰਾਂ ਕਰਕੇ ਤੇ ਅਸੀਂ ਚਲੇ ਗਏ ਇੰਡੀਆ ਦੇ ਵਿੱਚ, ਪਰ ਦਿਲ ਜਿਹੜਾ ਨਾ ਸਾਡਾ ਦਿਲ, ਉਹ ਇੱਥੇ ਰਹਿ ਗਿਆ ਜੇ ਪਾਕਿਸਤਾਨ ਦੇ ਵਿੱਚ ਹੀ। ਤੇ ਮੈਂ ਤੇ ਅੱਜ ਦਿਲ ਲੱਭਣ ਆਇਆ ਆਪਣਾ, ਪਰ ਮੈਨੂੰ ਦਿਲ ਲੱਭ ਨਹੀਂ ਰਿਹਾ, ਕੀ ਕਰਾਂ? ਉਹ ਹੱਸ ਪਏ ਸਾਰੇ ਜਾਣੇ, ਉਹ ਹੱਸ ਪਏ ਵੀ ਮਜ਼ਾਕ ਕਰ ਰਹੇ ਆ। ਉਹ ਕਹਿੰਦੇ ਜੀ ਦਿਲ ਤੇ ਫੇਰ ਲੱਭਾਂਗੇ, ਪਹਿਲੋਂ ਆਓ ਇੱਕ ਜੱਫਾ ਪਾਈਏ ਪਿਆਰ ਵਾਲਾ। ਚਲੋ ਖੈਰ, ਪ੍ਰੇਮ ਪਿਆਰ ਦਿੱਤਾ। ਫੇਰ ਤੁਰਨ ਲੱਗਿਆ ਤੇ ਉਹਨਾਂ ਨੇ ਇੱਕ ਬਚਨ ਕੀਤਾ। ਉਹ ਆਂਦੇ ਵੀ ਸਰਦਾਰ ਜੀ, ਸਾਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਸਿੱਖਾਂ ਨੂੰ ਵੇਖ ਕੇ ਤੇ ਸਾਡੇ ਮਨ 'ਚ ਚਾਅ ਕਾਹਦਾ ਬਣ ਰਿਹਾ, ਸਾਨੂੰ ਸਮਝ ਨਹੀਂ ਆਉਂਦੀ, ਜਦੋਂ ਮਿਲਦਾ ਆਪਣੇ ਨੂੰ ਵੀ ਵੱਧ ਪਿਆਰੇ ਲੱਗਦੇ ਸਿੱਖ। ਹੁਣ ਸਹਿਜ ਸੁਭਾਅ ਉਹਨਾਂ ਨੇ ਬਚਨ ਕੀਤਾ ਤੇ ਇੱਕਦਮ ਤੇ ਵੇਖੋ ਉਹ ਬਚਨ ਦਾ ਜਵਾਬ ਦੇਣਾ ਔਖਾ ਸੀ, ਕਿਉਂਕਿ ਦਾਸ ਨਾਲ ਵੀ ਇਹ ਬੀਤਦੀ ਰਹੀ ਆ। ਦਿਲ ਕਰਦਾ ਸੀ ਉਧਰ ਸਥਾਨਾਂ ਤੇ ਜਾਈਏ। ਉਹ ਕਹਿੰਦੇ ਜੀ ਕੀ ਗੱਲ, ਸਾਨੂੰ ਇੰਨਾ ਪਿਆਰ ਕਿਉਂ ਤੁਹਾਡੇ ਨਾਲ ਆਉਂਦਾ, ਕਿਉਂ ਤੁਸੀਂ ਐਡੇ ਵਧੀਆ ਲੱਗਦੇ ਜੇ? ਤੇ ਮਹਾਰਾਜ ਨੇ ਉਸੇ ਵੇਲੇ ਵੇਖੋ ਇੱਕ ਫੁਰਨਾ ਦੇ ਦਿੱਤਾ। ਦਾਸ ਨੇ ਉਹਨਾਂ ਨੂੰ ਕਿਹਾ ਵੀ ਵੇਖੋ, ਅੱਜ ਤੋਂ ਸਾਢੇ ਪੰਜ ਸੌ ਸਾਲ ਪਹਿਲੋਂ Guru ਸਾਹਿਬ ਇੱਥੇ ਆਏ, Guru ਨਾਨਕ ਸੱਚੇ ਪਾਤਸ਼ਾਹ, ਭਈ ਉਹਨਾਂ ਨੇ ਊਚ ਨੀਚ ਜਾਤ ਪਾਤ ਆ ਜਿਹੜੇ ਫਿਰਕੇ ਸਨ ਇਹਨਾਂ ਨੂੰ ਮਿਟਾ ਕੇ ਭਈ ਇੱਕ ਕਰਤਾ ਸਾਰਿਆਂ ਨੂੰ। ਤੇ ਇਹ ਇਸ ਮਿੱਟੀ ਦੇ ਵਿੱਚ ਇਹ ਚੀਜ਼ ਆ ਵੀ ਪ੍ਰੇਮ ਤੇ ਪਿਆਰ। ਉਹ ਆਂਦੇ ਵੀ ਸੁਣਿਆ ਅਸੀਂ ਪਿਆਰ ਤੇ ਸਾਨੂੰ ਬੜਾ ਆਉਂਦਾ ਸੀ, ਪਰ ਅੱਜ ਪਤਾ ਲੱਗਾ ਵੀ ਇਹ Guru ਨਾਨਕ ਸੱਚੇ ਪਾਤਸ਼ਾਹ ਦੀ ਕੋਈ ਰਹਿਮਤ ਹੀ ਹੈਗੀ ਆ ਜਿਹੜੀ ਤੁਹਾਡੇ ਨਾਲ ਸਾਨੂੰ ਪਿਆਰ ਜਾਗਦਾ ਵਾ। ਤੁਰਨ ਲੱਗਾ ਦਾਸ ਨੇ ਇੱਕ ਬਚਨ ਕੀਤਾ, ਭਈ ਇੱਕ ਕੰਮ ਕਰਿਓ ਤੁਸੀਂ ਜੇ ਮੈਨੂੰ ਮਿਲੇ ਜੇ ਤੇ। ਆਂਦੇ ਕੀ ਜੀ? ਇਹ ਕਿਹਾ ਦਾਸ ਨੇ ਵੀ Guru ਨਾਨਕ ਸੱਚੇ ਪਾਤਸ਼ਾਹ ਨੇ ਐਸੀ ਫੁਲਵਾੜੀ, ਐਸਾ ਬੂਟਾ ਲਾ ਦਿੱਤਾ ਨਾ ਸੰਸਾਰ ਤੇ ਵੀ ਸਾਰਾ ਸੰਸਾਰ ਵੀ ਇਹਦੇ ਥੱਲੇ ਆਣ ਕੇ ਬਹਿ ਜਾਵੇ ਨਾ, ਇਹਦੀ ਛਾਂ ਮੁੱਕਦੀ ਨਹੀਂ ਆ। ਭਈ ਇਸ ਛਾਂ ਨੂੰ ਅਸੀਂ ਇਸ ਬੂਟੇ ਨੂੰ ਹਰਿਆ ਤੇ ਭਰਿਆ ਰੱਖਣਾ। ਉਹ ਫੇਰ ਵੇਖਣ ਵੀ ਹਰਿਆ ਭਰਿਆ ਕਿੱਦਾਂ ਰੱਖਣਾ। ਆਂਹਦੇ ਜੀ ਹਰਿਆ ਭਰਿਆ ਅਸੀਂ ਕਿੱਦਾਂ ਰੱਖਣਾ? ਦਾਸ ਨੇ ਕਿਹਾ ਭਈ ਭਈ ਇਹ ਜੋ ਸੱਚੇ ਪਾਤਸ਼ਾਹ ਦੀ ਉਚਾਰਨ ਕੀਤੀ ਗੁਰਬਾਣੀ ਆ ਨਾ, ਵੀ ਇਹਦਾ ਸਤਿਕਾਰ ਤੇ ਮਾਣ ਵੀ ਇਹ ਜਦੋਂ ਕਰਦੇ ਆ ਤੇ ਇਹ ਸੱਚੇ ਪਾਤਸ਼ਾਹ ਦੇ ਉਸ ਜਿਹੜਾ ਬੂਟਾ ਲਾਇਆ ਸੀ ਨਾ ਪਿਆਰ ਦਾ, ਵੀ ਉਹਨੂੰ ਪਾਣੀ ਦੇਣਾ ਵਾ। ਖੈਰ ਉੱਥੋਂ ਆ ਗਏ, ਆ ਗਏ ਤੇ ਉੱਥੇ ਵਿਚਾਰ ਗੁਰਦੁਆਰਾ ਸਾਹਿਬ ਦੇ ਅੰਦਰ ਵਿੱਚ ਕੀ ਹੋਈ, ਕੱਲ੍ਹ ਮੈਂ ਵਿਚਾਰ ਕਰ ਰਿਹਾ ਸੀ ਇੱਥੋਂ ਦੇ ਜੋ ਮੁਖੀ ਨੇ, ਰੱਬ ਦਾ ਭਾਣਾ ਵੀ ਉਸ ਅੰਦਰ ਜਿਹੜੀ ਕਥਾ ਵਿਚਾਰ ਹੋਈ ਨਾ ਸੱਚੇ ਪਾਤਸ਼ਾਹ ਤੇ ਉਸ ਦਰਬਾਰ ਦੇ ਵਿੱਚ ਦਾਸ ਵੱਲੋਂ ਕਥਾ ਕੀਤੀ ਗਈ ਆ। ਸਹਿ ਸੁਭਾਅ ਸੀ, ਕੋਈ ਮੈਂ ਘਰੋਂ ਯਾਦ ਕਰਕੇ ਨਹੀਂ ਸੀ ਗਿਆ, ਗੱਲ ਕੁਝ ਹੋਰ ਕਰਨੀ ਸੀ ਤੇ ਗੱਲ ਹੋਰ ਬੰਨੇ ਚਲੇ ਗਈ। ਸਾਰੀ ਦੀ ਸਾਰੀ ਕਥਾ ਨਾ।